Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਸੜਕਾਂ ਤੇ ਦੁਰਘਟਨਾ ਰੋਕਣ ਲਈ ਆਪਣੇ ਜ਼ਿਲ੍ਹੇ ਦੇ ਟਰਾਂਸਪੋਰਟ ਅਧਿਕਾਰੀ ਨੂੰ ਪੱਤਰ ਲਿਖੋ। ਯਾਨੀ ਕਿ ਸੜਕਾਂ 'ਚ ਰੋਜ਼ ਹੀ ਕੋਈ ਨਾ ਕੋਈ ਦੁਰਘਟਨਾ ਹੋ ਰਹੀ ਹੈ, ਉਹਦੇ ਵਾਸਤੇ ਅਸੀਂ ਟਰਾਂਸਪੋਰਟ ਅਧਿਕਾਰੀ ਜਿਹੜਾ ਉਹਨੂੰ ਪੱਤਰ ਲਿਖਣਾ ਹੈ। ਸਭ ਤੋਂ ਪਹਿਲੇ ਸੇਵਾ ਵਿਖੇ, ਜ਼ਿਲ੍ਹਾ ਟਰਾਂਸਪੋਰਟ ਅਧਿਕਾਰੀ ਜਲੰਧਰ। ਉੱਥੇ ਕੋਈ ਸ਼ਹਿਰ ਦਾ ਨਾਮ ਮੈਂਸ਼ਨ ਨਹੀਂ, ਇਸ ਕਰਕੇ ਅਸੀਂ ਕੁਝ ਵੀ ਲਿਖ ਸਕਦੇ ਇੱਥੇ, ਠੀਕ ਹੈ। ਵਿਸ਼ਾ ਕੀ ਹੈ? ਸੜਕਾਂ ਤੇ ਹੁੰਦੀਆਂ ਘਟਨਾਵਾਂ ਰੋਕਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਦਿਨੋਂ ਦਿਨ ਵੱਧ ਰਹੀ ਸੜਕ ਦੁਰਘਟਨਾ ਸੰਬੰਧੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਘਟਨਾਵਾਂ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ, ਯਾਨੀ ਕਿ ਇਹ ਘਟਨਾਵਾਂ ਰੁਕਣ ਦੀ ਜਗ੍ਹਾ ਦਿਨੋਂ ਦਿਨ ਵੱਧ ਰਹੀਆਂ ਹਨ। ਨੈਕਸਟ ਹੈ, ਜਿਸ ਨਾਲ ਨਿਰਦੋਸ਼ ਲੋਕਾਂ ਜਾਂ ਲੋਕ ਵੀ ਮੌਤ ਦੇ ਮੂੰਹ ਵਿੱਚ ਪੈ ਜਾਂਦੇ ਹਨ। ਅਸੀਂ ਵੇਖਦੇ ਹਾਂ ਕਿ ਅਜੋਕੇ ਸਮੇਂ ਵਿੱਚ ਵਾਹਨਾਂ ਦੀ ਗਿਣਤੀ ਬਹੁਤ ਵਾਧਾ ਹੋਇਆ ਹੈ, ਯਾਨੀ ਕਿ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਜਿਹੜੇ ਵਾਹਨ ਹੈ, ਜਿਵੇਂ ਕਾਰ, ਸਕੂਟਰ ਹੈ, ਐਕਟਿਵਾ, ਸਾਰੇ ਲੋਕੀ ਖਰੀਦਦੇ ਪਏ ਹੈ, ਠੀਕ ਹੈ, ਜਿਹਦੇ ਨਾਲ ਉਹਨਾਂ ਦੀ ਗਿਣਤੀ ਵੱਧ ਗਈ ਹੈ। ਇਸ ਹਿਸਾਬ ਨਾਲ ਸੜਕਾਂ ਦੀ ਸਥਿਤੀ ਪਹਿਲੇ ਨਾਲੋਂ ਬਦਤਰ ਹੋ ਗਈ ਹੈ। ਥਾਂ ਥਾਂ 'ਤੇ ਟੁੱਟੀਆਂ ਸੜਕਾਂ ਵੀ ਇਹਨਾਂ ਘਟਨਾਵਾਂ ਦਾ ਕਾਰਨ ਬਣ ਰਹੀ ਹੈ। ਇਸ ਤਰ੍ਹਾਂ ਇਹਨਾਂ ਵਾਹਨਾਂ ਦੀ ਰਫ਼ਤਾਰ ਨੂੰ ਵੀ ਨਿਯਮਿਤ ਸੀਮਾ ਨਾਲੋਂ ਤੇਜ਼ ਗਤੀ ਵਿੱਚ ਚਲਾਉਣ ਵਾਲੇ ਕਾਰਨ ਹਾਦਸੇ ਵਾਪਰ ਰਹੇ ਹਨ। ਕੀ ਕਾਰਨ? ਇੱਕ ਤੇ ਸੜਕਾਂ ਟੁੱਟੀਆਂ ਪਈਆਂ, ਇੱਕ ਵਾਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ ਅਤੇ ਜਿਹੜੇ ਲੋਕੀ ਹੈ ਉਹ ਇੰਨੀ ਤੇਜ਼ ਯਾਨੀ ਕਿ ਵਾਹਨ ਚਲਾਉਂਦੇ ਆ ਕਿ ਕੋਈ ਵੀ ਐਕਸੀਡੈਂਟ ਹੋ ਹੀ ਜਾਂਦਾ। ਇਹ ਵੀ ਵੇਖਿਆ ਗਿਆ ਹੈ ਕਿ ਛੋਟੀ ਉਮਰ ਦੇ ਲੋਕ ਵੀ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਵਾਹਨ ਚਲਾ ਰਹੇ ਹਨ। ਯਾਨੀ ਕਿ ਜਿਹੜੇ ਛੋਟੇ ਬੱਚੇ ਆ, 10th, 8th 'ਚ ਪੜ੍ਹਦੇ ਆ, ਉਹ ਵੀ ਬਿਨਾਂ ਡਰਾਈਵਿੰਗ ਲਾਇਸੈਂਸ ਨਹੀਂ ਹੁੰਦਾ ਉਹਨਾਂ ਕੋਲ, ਫਿਰ ਵੀ ਉਹ ਕੀ ਕਰਦੇ ਪਏ ਆ, ਐਕਟਿਵਾ, ਕਾਰ ਵਗੈਰਾ ਚਲਾ ਰਹੇ ਆ। ਜਾਂ ਉਹਨਾਂ ਦੇ ਲਾਇਸੈਂਸ ਗਲਤ ਢੰਗ ਨਾਲ ਬਣੇ ਹੁੰਦੇ ਹਨ, ਜਾਂ ਤਾਂ ਉਹਨਾਂ ਕੋਲ ਜੇ ਲਾਇਸੈਂਸ ਹੈ ਪਰ ਉਹ ਗਲਤ ਤਰੀਕੇ ਨਾਲ ਉਹਨੂੰ ਬਣਾ ਰਹੇ ਹਨ। ਇਸ ਲਈ ਅਜਿਹੀਆਂ ਸਾਰੀਆਂ ਜ਼ਿੰਮੇਦਾਰ ਸਥਿਤੀਆਂ ਲਈ ਢੁਕਵੇਂ ਪ੍ਰਬੰਧ ਦੀ ਲੋੜ ਹੈ। ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਸੁਚੇਤ ਕਰਨ ਦੀ ਵੀ ਲੋੜ ਹੈ। ਇਸੇ ਤਰ੍ਹਾਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਪ੍ਰਤੀ ਸਖਤ ਵਰਤਣ ਦੀ ਲੋੜ ਹੈ, ਸਖਤੀ ਵਰਤਣ ਦੀ ਲੋੜ ਹੈ। ਯਾਨੀ ਕਿ ਟ੍ਰੈਫਿਕ ਨਿਯਮ ਦਾ ਜਿਹੜਾ ਪਾਲਣ ਨਹੀਂ ਕਰਦਾ, ਉਹਨਾਂ 'ਤੇ ਕਠਿਨ ਤੋਂ ਕਠਿਨ ਜਾਂ ਕਠੋਰ ਤੋਂ ਕਠੋਰ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਨੂੰ ਪਨਿਸ਼ਮੈਂਟ ਦੇਣੀ ਚਾਹੀਦੀ ਹੈ। ਆਮ ਲੋਕਾਂ ਨੂੰ ਸੜਕਾਂ 'ਤੇ ਚੱਲਣ ਲਈ ਅਪਣਾਏ ਜਾਣ ਵਾਲੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਸਮੱਸਿਆ ਵੱਲ ਉਚੇਰਾ ਧਿਆਨ ਦੇਵੋਗੇ ਤੇ ਇਸ ਨਾਲ ਰੋਜ਼ ਵਾਪਰਦੇ ਹਾਦਸਿਆਂ ਨੂੰ ਰੋਕਿਆ ਜਾ ਸਕੇਗਾ। ਧੰਨਵਾਦ ਸਹਿਤ ਤੁਹਾਡਾ ਵਿਸ਼ਵਾਸ ਪਾਤਰ ਰਮਨ ਸ਼ਰਮਾ। ਠੀਕ ਹੈ।